ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸੋਹਣੀਆਂ ਝੋਟੀਆਂ ਵੱਡੀਆਂ, ਇੱਕ ਨੀਲੀ ਦੀ ਮੈਂਹ ਬਹੁਤ ਵਧੀਆ, ਤੇ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਵੱਡੀਆਂ ਝੋਟੀਆਂ ਰਿਕਾਰਡ ਵਾਲੀਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ।
ਹੋਰ ਸੁਣਾਓ, ਵਧੀਆ ਜੀ?
ਸਭ ਠੀਕ ਠਾਕ ਜੀ ਵੀਰ ਜੀ।
ਹੋਰ ਜੀ ਮਹਾਰਾਜ ਦੱਸੋ ਜੀ।
ਬਹੁਤ ਕਿਰਪਾ ਬਾਬੇ ਦੀ।
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ ਵੀਰ ਜੀ। ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆ। ਤੇ ਜਾਨਵਰ ਵੀਰ ਜੀ ਆਪਣੇ ਕੋਲ ਵਧੀਆ ਤੋਂ ਵਧੀਆ ਹੁੰਦੇ ਆ। ਅੱਜ ਵੀ ਜਿਹੜੀਆਂ ਮਈਆਂ ਵਿਖਾਵਾਂਗੇ ਨਾ, ਕੋਈ ਵੱਡੀਆਂ ਝੋਟੀਆਂ ਜ਼ਬਰ ਆ, ਇੱਕ ਨੀਲੀ ਦੀ ਮੈਂ ਚੰਗੀ ਤੇ ਚੰਗੀਆਂ ਵੱਡੀਆਂ ਝੋਟੀਆਂ 6 ਆ ਜਾਨਵਰ ਚੰਗੇ ਟੌਪ ਦੇ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਮਈਆਂ ਅੱਜ ਜਿਹੜੀਆਂ ਪਹਿਲਾ ਦੂਜਾ ਤੀਜਾ ਨੰਬਰ ਆ ਚਾਰ ਵੀਰ।
ਹਾਂਜੀ,
ਚੰਗੀ ਮਹੀਂ ਕੋਈ ਚੰਗੀ ਸੇਵਾ ਕਰੇ 20-20 ਕਿਲੋ ਵਾਲੀਆਂ ਮਈਆਂ ਆ ਵੱਡੀਆਂ, ਪੂਰੀਆਂ ਦੁੱਧ ਵਾਲੀਆਂ।
ਠੀਕ ਜੀ।
ਤੇ ਬਾਕੀ ਜਿਹੜੇ ਕਿ ਵੀਰ ਭਰਾ ਨੇ ਜਾਨਵਰ ਲੈਣਾ ਆ, ਉਹਨੇ ਆਪਣੀ ਸਮਝ ਕਰਕੇ ਪਰਖ ਕਰਕੇ ਫੇਰ ਰੁਪਈਏ ਲਾਉਣੇ ਆ।
ਹਾਂਜੀ, ਬਿਲਕੁਲ ਸਹੀ ਗੱਲ ਜੀ।
ਤੇ ਟੌਪ ਦੇ ਜਾਨਵਰ ਆ ਸਾਰੇ ਨਗੀਨੇ ਆ।
ਹਾਂਜੀ, ਠੀਕ ਹੈ ਜੀ।
ਤੇ ਕੱਲੀ ਕੱਲੀ ਮੈਂ ਦੀ ਡਿਟੇਲ ਦੱਸਦੇ ਵੀਰ ਜੀ, ਸਾਰੇ ਟੌਪ ਦੇ ਆ।
ਆਪਣਾ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਹਾਂ, ਓਕੇ ਓਕੇ, ਚੜ੍ਹਦੀ ਕਲਾ।
ਠੀਕ ਜੀ।
ਬਾਕੀ ਵੀਰ ਜਿਹੜੇ ਇਹ ਜਾਨਵਰ ਆ ਨਾ, ਇਹ ਆਪਣਾ ਵੀਰ ਆ ਧੂਰੀਆਂ ਤੋਂ ਮੰਨਾ ਵੀਰ, ਤੇ ਜਨਾਲੇ ਏਰੀਏ ਦੀ ਮੈਂਹ ਸਾਨੂੰ ਕੱਢ ਕੇ ਦਿੰਦਾ ਚੰਗੀ ਚੰਗੀ ਵੱਡੀ ਤੋਂ ਵੱਡੀ।
ਹਾਂਜੀ ਹਾਂਜੀ ਹਾਂਜੀ,
ਤੇ ਮਈਆਂ ਵੀਰ ਜ਼ਬਰ ਆ, ਜਿਹੜਾ ਕੋਈ ਵੀਰ ਭਰਾ ਲਊ ਨਾ ਆਪ ਦੱਸੂ ਵੀ ਠੀਕ ਮਈਆਂ ਹੈਗੀਆਂ।
ਠੀਕ ਜੀ। ਵੇਖੋ ਜੀ,
ਤੇ ਮੱਝ ਵੀ ਇੱਕ ਦੂਜੀ ਤੋਂ ਚੜ੍ਹਦੀ ਤੋਂ ਚੜ੍ਹਦੀ ਅੱਜ ਆਈ ਹੈ।
ਤੇ ਮੈਂ ਸੂਈ ਜੇ,
ਸੂਈ ਵੀਰ ਮੈਂ
ਸੂਈ ਮੈਂ ਜੇ ਵੀ ਇੱਕ ਦਿਨ ਦੀ ਸੂਈ ਆ, ਅਜੇ ਬੋਲਾ ਆ 100 ਟਨ ਲਾ ਲਓ।
ਮਹੀਂ ਵੀਰ ਕੋਈ ਆਪਣਾ ਅੰਦਾਜ਼ਾ ਲਾ ਕੇ ਮਹੀਂ ਲੈ ਜੇ, ਪਰ ਮਹੀਂ ਦੂਜੇ ਸੂਏ ਝੋਟੀ ਨੇ ਕੰਡੇ ਦੇ ਦੁੱਧ ਚਾੜਿਆ 18-19 ਕਿਲੋ।
ਹਾਂਜੀ,
ਤੇ ਮਹੀਂ ਅਸਲੀ ਮਹੀਂ ਹੈ ਜਿਹਨੂੰ ਕਹਿੰਦੇ ਪੂਰੀ ਜ਼ਬਰ ਦੁੱਧ ਵਾਲੀ ਤੇ ਕੁਆਲਿਟੀ ਵਾਲੀ ਮਹੀਂ ਆ।
ਠੀਕ ਹੈ ਜੀ। ਓਕੇ ਜੀ।
ਵੇ ਥਣ ਥੁਣ ਕੀ ਲੱਗਾ ਖਿਲਾਰ ਕੇ ਵੀਰ, ਖਿਲਾਰ ਦੇ
ਖਿਲਾਰੋ ਖਿਲਾਰੋ ਬਾਈ ਜੀ।
ਇਹ ਚੋਣੀ ਤੇ ਬਾਅਦ ਚ ਆ, ਕਿਹੜਾ ਥਣ ਵੇਖ ਕੇ ਲੇਵਾ ਵੇਖ ਕੇ ਪਛਾਣ ਕਰ ਲੂ ਬੰਦਾ ਵੀ ਆ ਕੀ ਚੀਜ਼ ਆ।
ਮੈਂ ਨੂੰ ਜਰਾ।
ਠੀਕ ਜੀ,
ਹਾਂਜੀ ਹਾਂਜੀ।
ਜੇ ਵੀਰ ਆ ਮੈਂ ਨਾ ਦੁੱਧ ਨਾਲ 20 ਕਿਲੋ ਕੱਢਿਆ ਫਿਰ ਕਿਹੜੀ ਨੇ ਕੱਢਣਾ।
ਸਹੀ ਗੱਲ ਜੀ। ਵੇਖੋ ਜੀ, ਖਿਲਾਰੋ ਖਿਲਾਰੋ।
ਬਿਲਕੁਲ ਤਾਜੀ ਸੂਈ ਜੇ ਕੱਲ ਦੀ।
2 ਮਿੰਟ ਦਾ ਹਨੇਰਾ।
ਬੱਚੇ ਦਾ ਫਰਕ ਨਾ ਬੜਾ।
ਠੀਕ ਜੀ। ਤੇ ਵੇਖ ਲਓ ਜੀ,
ਤੇ ਪਾਲੀ ਜੋੜਾ ਵੀਰ ਅੰਗ ਵੇਖ ਮੈਂ ਨੂੰ ਕਿੱਡਾ ਕਿੱਡਾ ਕੱਲਾ ਕੱਲਾ ਥਣ ਤੇ ਸਰੀਰ ਮਹੀਂ ਦਾ ਵੇਖ ਬਣਤਰ,
ਤੇ ਵੱਡੀ ਮੈਂਹ ਤਾਂ ਖੁੱਲੇ ਲੇਵੇ ਵਾਲੀ, ਤੇ ਥਣ ਚੱਡਾ ਹਰ ਪੱਖੋਂ ਬਹੁਤ ਬੈਸਟ ਆ। ਵੱਡੀ ਮੈਂਹ ਜੈਡ ਬਲੈਕ ਮਾ।
ਪੂਰੀ ਦੁੱਧ ਵਾਲੀ ਮਹੀਂ ਵੀਰ ਕੁਆਲਿਟੀ ਵਾਲੀ। ਆ ਵੀਰ ਮਾਸਾ ਜਿੰਨਾ ਮਹੀਂ ਨੇ ਨੱਪਾ ਨਹੀਂ ਲਾਇਆ, ਪੂਰੀ ਮਹੀਂ ਨਸਲੀ ਤੇ ਦੁੱਧ ਵਾਲੀ ਮਹੀਂ ਕੁਆਲਿਟੀ ਵਾਲੀ ਸਾਰੀ।
ਠੀਕ ਹੈ।
ਕੰਡੇ ਦਾ ਮਹੀਂ ਵੀਰ ਉਹਨਾਂ ਕੋਲ ਸਾਰੀਆਂ ਮਹੀਆਂ ਵੀਰ ਕੋਲ ਵੱਡੀਆਂ, ਪਹਿਲਾ ਦੂਜਾ ਨੰਬਰ ਉਹ ਘਰੋਂ ਵੀਰ ਦੇ ਮਹੀਆਂ ਆਈਆਂ ਆ।
ਹਾਂਜੀ,
ਤੇ ਪਰ ਜ਼ਬਰ ਮਈਆਂ ਅਸਲੀ ਚੀਜ਼ਾਂ ਜਿਹੜੀਆਂ ਕੁਆਲਿਟੀ ਵਾਲੀਆਂ।
ਵੇਖੋ ਜੀ, ਤੇ ਵਧੀਆ। ਕੀ ਬੱਚਾ ਮਗਰ?
ਬੱਚਾ ਮਗਰ ਵੀਰ ਕੱਟੀ।
ਠੀਕ ਹੈ। ਹਾਂ, ਬੱਚਾ ਵੀ।
ਗਾਂ ਵੀਰ ਨਸਲ ਤਿਆਰ ਕਰਨ ਵਾਲੀ ਮਹੀਂ ਹੈ, ਜਿਹੜੀ ਗੱਲ ਹੈ, ਕੱਟੀ ਕੁੱਟੀ ਬੜੀ ਨਸਲ ਦੀ ਆ।
ਠੀਕ ਜੀ।
ਤੇ ਪੂਰੀ ਜ਼ਬਰ ਆ ਮਹੀਂ।
ਤੇ ਪੇਟ ਪੁੜੇ ਦੀ ਪੂਰੀ ਚੌੜੀ ਆ ਮੈਂ, ਬਹੁਤ ਰਾਜੀ ਤੇ ਵਧੀਆ ਤੇ ਕੁਆਲਿਟੀ ਵਾਲੀ ਬੈਸਟ ਹਰ ਪੱਖੋਂ।
ਜਿੰਦੇ ਵੀ ਕੱਟੀਆਂ ਹੀ ਆ।
ਕਟੀਆਂ ਹੀ ਆ।
ਹਾਂਜੀ।
ਠੀਕ ਹੈ।
ਜ਼ਬਰ ਮਹੀਂ ਆ ਵੀਰ।
ਤੇ ਸਿੰਗ ਵੀ ਬਹੁਤ ਵਧੀਆ ਗੋਲ ਲੱਗਾ।
ਕਹਿਣ ਵਾਲਾ ਦੁੱਧ ਨਹੀਂ ਵੀਰ, ਅੱਗੇ ਮਹੀਆਂ ਜਿੱਥੇ ਦਿੱਤੀਆਂ ਨਾ ਦੁੱਧ 18 18 20, ਉਦੋਂ ਝੋਟੀ 2.20 ਦੀ ਝੋਟੀ ਸੀ, ਜਿਹੜੀ ਗੱਲ 2.10 ਦੀ ਵੀਰਾਂ ਝੋਟੀ ਖੜੀ ਆ।
ਹਾਂਜੀ। ਹਾਂਜੀ।
ਤੇ 17 ਕਿਲੋ 18 ਕਿਲੋ ਦੇ ਚੱਲਣ ਦੀ।
ਠੀਕ ਹੈ।
ਤੇ ਜੇ ਕੱਚਾ ਮੇਲਾ ਮਾਰ ਕੇ ਮੈਂ 20 ਕਿਲੋ ਤੇ ਮੈਂ ਤੋਂ ਬਾਹਰ ਜਾਣੀ ਸੀ ਝੋਟੀ।
ਠੀਕ।
ਤੇ ਚੰਗੀ ਮਹੀਂ ਜ਼ਬਰ ਆ ਵੀਰ, ਕੁਆਲਿਟੀ ਵਾਲੀ। ਜਿਹੜਾ ਕੋਈ ਵੀਰ ਭਰਾ ਲਵੇ ਆਪਣੀ ਤਸੱਲੀ ਕਰਕੇ।
ਓਕੇ ਜੀ।
ਤੇ ਜਿਹੜੀ ਚੋਣ ਲੱਗੀ ਆ ਨਾ ਮਹੀਂ ਨੂੰ, ਇੱਕ ਨੰਬਰ ਚੋਣ ਲੱਗੀ।
ਹਾਂਜੀ।
ਥਣ ਥੁਣ ਵੇਖ ਵੀਰ ਕਿੱਡਾ ਕੁਆਲਿਟੀ ਵਾਲਾ ਲੱਗਾ।
ਠੀਕ। ਤੇ ਕੁਆਲਿਟੀ ਵਾਲੀ ਮੈਂਹ ਆ, ਬਹੁਤ ਸੋਹਣੀ ਤੇ ਚਮੜੀ ਚੁੰਬੜੀ ਦੀ ਪੂਰੀ ਪਤਲੀ।
ਇੱਕੋ ਜੀ ਇਹਦੀ ਆਮ ਵੀਰ ਪੱਧਰੀ ਮਹੀਂ ਜਿਹੜੀ, ਪੱਧਰੀ ਮਹੀਂ ਜਿਹੜੀ ਇਹਦੀ ਗਾੜ ਹੋਣੀ ਮਹੀਂ ਦੀ।
ਠੀਕ ਜੀ।
ਜਦੋਂ ਮਹੀਂ ਪੂਰੀ ਦੁੱਧ ਤੇ ਚੜ ਗਈ, 4 4.5 ਕਿਲੋ ਮੈਂ ਨੇ ਗਾੜ ਮਾਰਨੀ।
ਹਾਂਜੀ।
ਜਿਹੋ ਜਿਹਾ ਥਣ ਆ ਮਹੀਂ।
ਓਕੇ।
ਤੇ ਗਾੜ ਤੋਂ ਪਛਾਣ ਹੁੰਦੀ ਹੈ ਮਹੀਂ ਦੀ ਦੁੱਧ ਵਾਲੀ ਦੀ।
ਸਹੀ ਗੱਲ ਜੀ।
ਥੜੀਆਂ ਮਹੀਂ ਦੀਆਂ ਵੇਖ ਵੀਰ ਕੀ ਕਹਿਣ ਦੀਆਂ,
ਬਰਾਬਰ ਥੜੀਆਂ ਵੇਖ ਲਓ ਜੀ, ਕਰੋ ਚੈੱਕ।
ਆਲੇ ਦੁਆਲਿਓਂ ਪੂਰੀ ਕੁਆਲਿਟੀ ਵਾਲੀ ਮਹੀਂ ਵੀਰ।
ਲਾ ਦਿਓ ਮਸ ਮਲ,
ਇੱਕੋ ਜੀ ਸਪੇਸ ਆ ਚਵੇਂ ਬੰਨਿਆਂ ਥਣਾਂ ਦੀ, ਜਿਹੜੀ ਮੈਂ ਨੂੰ ਬੰਤਰ ਲੱਗੀ ਆ ਨਾ, ਪੂਰੇ ਦੁੱਧ ਵਾਲੀ ਮਹੀਂ
ਹਿਲਾਓ ਹੀ ਮਲ। ਓਕੇ ਜੀ।
ਜ਼ਬਰ ਮੈਂ ਕੁਆਲਿਟੀ ਵਾਲੀ ਪੂਰੀ।
ਤੇ ਦੱਸੋ ਭਾਈ ਕੀ ਮੁੱਲ ਫਿਰ ਇਹਦਾ?
ਮੁੱਲ ਵੀਰ ਬਿਲਕੁਲ ਲੈਣ ਦੇਣ ਕਰਾਂਗੇ। ਉਹ ਤੇ ਮਹੀਂ ਵੀਰ ਗੱਭਣ ਦਾ 2 ਲੱਖ ਰੁਪਈਆ ਵੀਰ ਮੁੱਲ ਕਰਦਾ ਸੀ ਇਕੱਲੀ ਮਹੀਂ ਦਾ ਹੀ, ਪਰ ਲੈਣ ਦੇਣ ਮੁੱਲ ਕਰਾਂਗੇ।
ਹਾਂਜੀ।
ਮੁੱਲ ਕਰੀਏ ਮਹੀਂ ਦਾ 1.70 ਜੋ ਮਰਜੀ, 1.5 ਲੱਖ ਦੀ ਮੈਂ ਹਾਂ ਨਾ ਦਵਾਂਗੇ ਜਿਹੜੀ ਗੱਲ।
ਠੀਕ ਜੀ। 1.5 ਲੱਖ ਦੀ?
ਚਲੋ 45 ਦੇ ਦਾਂਗੇ।
ਡੇਢ ਦੀ ਮੈਂ
45 ਦੀ?
145 ਦੇ ਦਾਂਗੇ।
1.45 ਦੀ ਹਾਂ ਨਾ ਹੀ ਮਹੀਂ ਦੇ ਦਾਂਗੇ ਜਿਹੜੀ ਗੱਲ ਹੈ।
ਚਲੋ ਜੀ।
ਪਰ ਜਿਹੜਾ ਵੀਰ ਭਰਾ ਲੈ ਗਿਆ ਨਾ ਮਹੀਂ 20 ਕਿਲੋ ਦੁੱਧ ਕੰਡੇ ਤੇ ਚਾੜ ਲੈਣੀ ਮਹੀਂ,
ਹਾਂਜੀ। 1.45 ਬਾਈ ਕਹਿੰਦਾ ਹਾਂ ਨਾ ਹੀ ਮੈਂ ਦੇਣੀ ਆ, ਤੇ ਇਹ ਤੋਂ ਕੋਈ ਛੋਟ ਟੱਪਾ ਜੋ ਕਰਤਾ ਉਹ ਕਰਤਾ, ਤੇ ਵਧੀਆ ਹਾਂ ਨਾ ਹੀ ਤੇ ਬੈਸਟ ਮੈਂ ਆ।
ਬਿਲਕੁਲ ਜਾਇਜ਼। ਪਰ ਜਿਹੜਾ ਵੀਰ ਭਰਾ ਮੈਂ ਲੈ ਗਿਆ ਨਾ ਇੱਕ ਮੈਂ ਨਾ ਮਹੀਂ ਦੇ ਉੱਤੇ ਆ ਗਏ, ਜੇ ਮਹੀਂ ਪਿਛਾਂਹ ਹੋਣ ਦਵੇ ਗਾਹਕ ਨੂੰ ਤੇ ਫੇਰ ਗੱਲ।
ਹਾਂਜੀ। ਹਾਂ,
ਉਹ ਵੀਰ ਜੀ ਸਾਨੂੰ ਵੀ ਨਹੀਂ ਮੱਝ ਦਿੰਦੇ, ਆਂਦੇ ਵੀ ਦੁੱਧ ਚੜਾ ਕੇ ਤੁਹਾਨੂੰ ਮੱਝ ਦੇਣੀ ਹੈ, ਫਿਰ ਤੁਹਾਡਾ ਮਨ ਖੁਸ਼ ਹੋਊਗਾ।
ਠੀਕ ਹੈ। ਪੂਰਾ ਕੱਦ ਜਵਾਨ ਆ ਤੇ ਪੂਰਾ ਲੇਵੇ ਰਿਕਾਰਡ ਵਾਲੀ ਮੈਂ।
ਹਾਂਜੀ।
ਅੱਜ ਮਹੀਂ ਕੱਲੀ ਕੱਲੀ ਗੱਡੀ 'ਚ ਮੈਂ ਜਾਣ ਵਾਲੀ ਵੀਰ।
ਠੀਕ, ਓਕੇ ਜੀ। ਦੱਸੋ ਜੀ ਇਹ ਜੀ।
ਇਹ ਦੂਜਾ ਸੂਆ ਵੀਰੇ ਝੋਟੀ ਸੂਣੀ ਆ।
ਹਾਂਜੀ।
ਤੇ ਕੋਈ ਆਪ ਅੰਦਾਜ਼ਾ ਲਾ ਲਓ, ਅੱਜ ਤੋਂ 8ਵੇਂ ਦਿਨ ਨੂੰ ਮਹੀਂ ਕੋ ਇੱਕ ਕਿੱਲਾ ਤੁਰਨਾ ਔਖਾ ਹੋਏ ਨਾ।
ਲਓ ਜੀ ਵੇਖੋ, ਅਜੇ ਗੱਭਣ ਆ।
ਗੱਭਣ ਜੇ ਝੋਟੀ।
ਵੇਖੋ ਜੀ, ਜੇ ਸੂਈ ਹੁੰਦੀ ਤੇ ਕਹਿਣਾ ਟਾਈਮ ਲੱਗਾ ਆ, ਤੇ ਗੱਭਣ ਆ।
ਚਲੋ ਵੀਰ ਉਹ ਹੁਣ ਮਹੀਂ ਸੂਈ ਆ ਤੇ ਗੱਭਣ ਮੈਂ ਆ, ਤੇ ਅੱਜ ਤੋਂ 8ਵੇਂ ਦਿਨ ਨੂੰ ਤੁਰਨਾ ਔਖਾ ਹੋਏ ਨਾ, 20 ਕਿਲੋ ਝੋਟੀ ਨੂੰ ਦੁੱਧ ਕੱਢਣਾ, ਜਿਹੜੀ ਗੱਲ ਦੂਜਾ ਸੂਆ ਯਾਰ ਤਾਂ ਕੋਈ ਆਪਣਾ ਅੰਦਾਜ਼ਾ ਲਾ ਕੇ ਝੋਟੀ ਲੈ ਲੇ ਵੀ ਕੀ ਚੀਜ਼ ਕੀ ਆ।
ਹਾਂਜੀ। ਵੇਖੋ ਜੀ ਮੈਂ ਲੇਵਾ ਬਹੁਤ ਸੋਹਣੀ ਤੇ ਇਹ ਚਮੜੀ ਪਰਲੀ ਦੀ ਤੇ ਜੈਡ ਬਲੈਕ ਤੇ ਵਧੀਆ ਰਿਕਾਰਡ ਵਾਲੀ।
ਲਬੋਟੋ ਧੋਤੀ ਥੱਲੇ ਧੁੰਨ ਵੇਖੋ ਕਿੱਡਾ ਲੰਮਾ।
ਸਹੀ ਗੱਲ। ਲਾ ਲਓ ਜੀ। ਤੇ
ਚੰਗੀ ਮਹੀਂ ਵੀਰ, ਕੁਆਲਿਟੀ ਵਾਲੀ, ਸਾਰੀ ਸਾਫ ਸੁਥਰੀ, ਲੇਵਾ ਲੂਆ ਵੇਖ ਮਹੀਂ ਦਾ ਕੀ ਲੱਗਾ ਝੋਟੀ।
ਹਾਂਜੀ।
ਤੁਹਾਨੂੰ ਦੱਸਿਆ ਨਾ ਵੀ ਇੱਕ ਦੂਜੇ ਤੋਂ ਵੱਧ ਤੋਂ ਵੱਧ ਦਾਮੀ ਚੀਜ਼ ਅੱਜ ਲਿਆਂਦੀ ਆ।
ਹਾਂਜੀ।
ਜਿੱਦਾਂ ਕਹਿੰਦੇ ਨਾ ਵੀ ਰੇਲ ਦੇ ਡੱਬੇ ਹੀ ਆ, ਰੇਲ ਦੇ ਡੱਬਿਆਂ ਦਾ ਹਿਸਾਬ ਹੀ ਆ।
ਠੀਕ ਠੀਕ ਜੀ। ਹਾਂਜੀ।
ਮੈਂ ਨਾ ਵੀ ਵੀਰ ਅੱਜ ਤੋਂ 8ਵੇਂ ਦਿਨ ਨੂੰ ਮਹੀਂ ਨਾ ਆਪ ਦੱਸੂਗੀ ਵੀ ਮਹੀਂ ਚੀਜ਼ ਹੈਗੀ ਆ, ਇਹ ਕੁਆਲਿਟੀ।
ਹਾਂਜੀ। ਤੇ ਵੱਡੀ ਮੈਂਹ ਤੇ ਲੇਵੇ ਵਾਲੀ, ਰਿਕਾਰਡ ਵਾਲੀ, ਤੇ ਲੇਵਾ ਵੇਖੋ ਟਾਪੀ ਲਾਏ ਆ। ਅਜੇ ਵੀ ਇੱਕ ਦੋ ਦਿਨ ਲੈ ਜਾਊਗੀ।
ਇੱਕ ਦੋ ਵੀਰ 8 ਦਿਨ ਖੜਨੇ ਮਹੀਂ ਨੇ ਅਜੇ, 8 ਦਿਨ ਸੂਣ ਚ ਖੜਨੇ, ਪਰ ਮਹੀਂ ਜਿੰਨਾ ਤੁਰ ਕੇ ਆ ਗਈ ਆ ਇੰਨਾ ਨਹੀਂ ਮੈਂ ਕੋ ਤੁਰਿਆ ਜਾਣਾ, ਇੰਨਾ ਲੇਵਾ ਝੋਟੀ ਮਾਰੂਗੀ।
ਹਾਂਜੀ। ਸਹੀ ਗੱਲ ਹੈ।
ਦੂਜਾ ਸੂਆ, ਪਰ ਝੋਟੀ ਹੱਥ ਨਹੀਂ ਰੱਖ ਦਿੰਦੇ। ਅਸੀਂ ਤਾਂ ਵੀਰ ਕਹਿੰਦੇ ਆ ਵੀ ਜਿਹੜੀ ਝੋਟੀ ਸਾਡੀ ਜਾਣੀ ਨਾ ਲੱਖੋਂ ਬਾਹਰ, 1.40 45 ਦੀ ਝੋਟੀ ਜਾਣੀ ਜਿਹੜੀ, ਜੇ ਉਹ ਮਹੀਂ ਨਾ ਮਹੀਂ ਕੋਈ ਚੀਜ਼ ਚੀਕਾਂ ਨਾ ਕਢਾ ਦੂਵੇ ਤਾਂ ਗੱਲ ਕਰੇ।
ਹਾਂਜੀ। ਠੀਕ ਹੈ।
ਇਸ ਤਰ੍ਹਾਂ ਦੀ ਮਹੀਂ ਦਵਾਂਗੇ। ਚੰਗੀ ਜ਼ਬਰ ਏਰੀਏ ਦੇ ਵਿੱਚ ਵੀਰ ਮਹੀਂ ਕੱਢ ਕੱਢ ਕੇ ਲਿਆਈਦੀ ਆ। ਮਹੀਂ ਨਾ ਮਹੀਂ ਜਿਹੜਾ ਮਰਜ਼ੀ ਕੋਈ ਮੈਂ ਚੋਲੇ, ਚੰਗੀ ਕੁਆਲਿਟੀ ਵਾਲੀ ਹੈ।
ਤੇ ਧੁੰਨ ਵਾਲੀ ਮੈਂਹ, ਦੁੱਧ ਵਾਲੀ ਤੇ ਰਿਕਾਰਡ ਵਾਲੀ, ਥਣ ਚੌਵੇਂ ਬਰਾਬਰ, ਸਾਰੇ ਬੰਨਿਓ ਚੈੱਕ ਕਰਵਾ ਦਿੰਦੇ ਆ।
ਇਹ ਝੋਟੀ ਵੀਰ ਆਰ ਪਾਰ ਵਾਲੀ ਆ, ਬਿਲਕੁਲ ਜਾਇਜ਼।
ਵੇਖੋ ਜੀ, ਕੱਦ ਵੇਖੋ, ਬਹੁਤ ਜਵਾਨ। ਦੱਸੋ ਜੀ ਕੀ ਮੁੱਲ ਇਹਦਾ?
ਮੁੱਲ ਵੀਰ ਜੋ ਮਰਜ਼ੀ ਕਰੀਏ, ਡੇਢ ਦੀ ਝੋਟੀ ਦਵਾਂਗੇ, ਹਾਂ ਨਾ ਹੀ।
ਹਾਂਜੀ।
ਚਲੋ ਇਹ ਵੀ 1.45 ਦੇ ਦਾਂਗੇ,
1.45 45 45 ਦਾ ਦੋਵੇਂ ਮਈਆਂ ਦਵਾਂਗੇ, ਪਰ ਜਿਹਦੇ ਘਰ ਵੀ ਚਲ ਗਈਆਂ ਨਾ ਝੋਟੀਆਂ, ਕੋਈ ਯਾਦ ਕਰੂਗਾ ਵੀ ਠੀਕ ਅਸਲੀ ਚੀਜ਼ਾਂ ਸੰਦੀਪ
ਹਾਂਜੀ। 1.45 ਦੀ ਵੀ।
ਇਹ ਵੀ ਦੇ ਦਾਂਗੇ।
ਲਓ ਜੀ, ਇਹ ਵੀ 1.45 ਮੈਂ ਬਾਈ ਕਹਿੰਦਾ ਦੇਣੀ ਆ ਤੇ ਫੁੱਲ ਰਿਕਾਰਡ ਵਾਲੀ ਏ।
1.45 ਦੀ ਹਾਂ ਨਾ ਝੋਟੀ ਦੇ ਦਾਂਗੇ। ਪਰ ਅਸੀਂ ਇਹ ਨਹੀਂ ਗੱਲ ਕਹਿੰਦੇ ਵੀਰ, ਜਿਹੜੇ ਵੀਰ ਭਰਾ ਨੂੰ ਸਾਡੇ ਤੇ ਯਕੀਨ ਆ ਏਦਾਂ ਮੈਂ ਲੈ ਜੇ ਤੇ ਨਹੀਂ ਤੇ ਘਰ ਆ ਕੇ ਜੇ ਮਹੀਂ ਪਿਛਾਂਹ ਹੋਣ ਲਵੇ ਤੇ ਫਿਰ ਗੱਲ ਕਰ।
ਆਹ ਵੇਖੋ ਜੀ। ਠੀਕ।
ਇਹੋ ਜਿਹੀਆਂ ਚੀਜ਼ਾਂ ਕੁਆਲਿਟੀ ਵਾਲੀਆਂ, ਠੰਡੀਆਂ ਧੀਰੀਆਂ।
ਓਕੇ ਜੀ।
ਆਹ ਝੋਟੀ ਵੀਰ ਇਹ ਵੀ ਮਹੀਂ ਚੜ੍ਹਦੀ ਤੋਂ ਚੜ੍ਹਦੀ ਆ, ਕੋਈ ਗਾਹਕ ਆ ਸਿਫਤ ਕਰੂ ਵੀ ਕੀ ਜਾਨਵਰ ਆ।
ਹਾਂਜੀ।
ਝੋਟੀ ਦਿਨ ਸੂਣ ਚ ਖੜਦੀ ਪੰਜ ਚਾਰ ਇਹ ਵੀ, ਪਰ ਝੋਟੀ ਦਾ ਕੱਦ ਕਾਠੀ ਵੇਖਣਾ ਵੀ ਆਰ ਪਾਰ ਵਾਲੀ ਜਿਹੜੀ ਆ।
ਠੀਕ ਜੀ। ਤੇ ਕੱਦ ਵੇਖੋ ਝੋਟੀ ਦਾ ਜਵਾਨ ਹੈ, ਤੇ ਕੱਦ ਝੋਟੀ ਦਾ ਪੂਰਾ ਪੂਰਾ, ਜਿਹਨੂੰ ਕਹਿੰਦੇ ਜਵਾਨ ਝੋਟੀ ਆ ਉਹ ਆ।
ਦੂਜਾ ਸੂਆ
ਤੇ ਇਹ ਵੀ ਟਾਈਮ ਖੜੂਗੀ।
ਦਿਨ ਵੀਰ ਅਜੇ ਵੀ ਪੰਜ ਚਾਰ ਖੜਦੀ ਇਹ,
ਠੀਕ ਜੀ।
5-6 ਦਿਨ ਲੈ ਜਾਊਗੀ, ਪਰ ਵੀਰ ਝੋਟੀ ਆਰ ਪਾਰ ਵਾਲੀ ਆ।
ਹਾਂਜੀ।
ਜਿਹੜੇ ਕਿ ਵੀਰ ਭਰਾ ਨੇ ਲੈਣੀ ਨਾ ਆਪਣੀ ਸਮਝ ਕਰਨੀ।
ਸਹੀ ਗੱਲ ਹੈ।
ਮਹੀਂ ਜਿਹੜੇ ਵੀ ਵੀਰ ਨੇ ਪਰਖ ਕਰਕੇ ਫਿਰ ਮਹੀਂ ਨੂੰ ਹੱਥ ਪਾਉਣਾ, ਪਰ ਚੰਗੀਆਂ ਕੁਆਲਿਟੀ ਵਾਲੀਆਂ ਵੱਡੀਆਂ ਝੋਟੀਆਂ ਸਾਰੀਆਂ।
ਠੀਕ ਜੀ। ਖਿਲਾਰੋ ਜੀ, ਖਿਲਾਰੋ ਬਾਈ ਜੀ। ਵੇਖੋ ਜੀ, ਲੇਵਾ ਲੱਗਾ ਪੂਛ ਨੂੰ ਤੇ ਇਹ ਗੱਭਣ ਆ, ਤੇ ਗੱਭਣ ਝੋਟੀ ਦਾ ਲੇਵਾ ਵੇਖੋ ਰਿਕਾਰਡ ਵਾਲਾ। ਅਜੇ ਵੀ ਇੱਕ ਦੋ ਦਿਨ ਬਾਈ ਕਹਿੰਦਾ ਖੜਦੀ ਆ।
2 ਤੋਂ 4 ਦਿਨ ਲੈ ਜਾਊਗੀ, ਪਰ ਮੈਕਲ ਗਾਈ ਆ ਕੇ ਵੀਰ, ਜਿੱਦਾਂ ਜਰਸੀਆਂ ਵਹਿੜਾਂ ਬਣਦੀਆਂ ਅੱਗੇ ਪਿੱਛੇ ਨੂੰ ਚੜੀ ਝੋਟੀ।
ਅੱਜ ਤੇ ਤੋਹਫੇ ਹੀ ਆਉਂਦੇ ਕੱਢ ਕੇ। ਠੀਕ ਜੀ। ਤੇ ਵੇਖੋ ਝੋਟੀ ਦਾ ਸਾਰੇ ਪੱਖੋਂ ਵਿਖਾ ਦਿੰਦੇ ਆ।
ਝੋਟੀ ਵੀਰ ਜੀ ਉਧਰ ਦੀ ਝੋਟੀ ਕੱਦ ਕਰਦੀ ਜਾਂ ਆਪਣੀ ਥੋੜੀਆਂ ਕਰਦੀ ਆ ਜਿਹੜਾ ਕੱਦ।
ਸਹੀ ਗੱਲ ਜੀ।
ਇਹ ਦੂਜਾ ਸੂਆ ਵੇਖੋ ਕੀ ਚੀਜ਼ ਬਣੀ ਹੋਈ।
ਦੂਜਾ ਸੂਆ ਝੋਟੀ ਆ ਤੇ ਵੇਖੋ ਕੱਦ ਵੇਖੋ ਝੋਟੀ ਦਾ, ਰਿਕਾਰਡ ਵਾਲੀ ਝੋਟੀ ਆ।
ਆਹੋ, ਇਹ ਤੇ ਕਿੱਥੇ ਦੋ ਲੈਣੀਆਂ, ਇੱਕ ਹੀ ਲੈ ਲੈ ਤੇ ਧੰਨ ਧੰਨ ਕਰਾਈ ਜਾਂਦੀ ਹੈ।
ਸਹੀ ਗੱਲ ਆ ਬਾਜੀ। ਇਹਦੇ ਵੀ ਬਾਬਾ ਜੀ ਕਹਿੰਦੇ ਦੋ ਖਰੀਦਣੀਆਂ ਤੇ ਇੱਕ ਖਰੀਦ ਲੈ।
ਉੱਥੇ ਵੀਰੇ ਇੱਕ ਇੱਕ ਮਹੀਂ ਰੱਖ ਲਏ, ਪਰ ਇਹ ਆ ਵੀ ਮਹੀਆਂ ਆਰ ਪਾਰ ਵਾਲੀਆਂ ਤਿੰਨੇ ਝੋਟੀਆਂ ਵੱਡੀਆਂ, ਚੰਗੀਆਂ ਜ਼ਬਰ ਤੇ ਕੁਆਲਿਟੀ ਵਾਲੀਆਂ।
ਠੀਕ ਜੀ।
ਪਰ ਵੀਰ ਜਿਹੜਾ ਸਰੀਰ ਸਰੂਰ ਝੋਟੀ ਨੂੰ ਲੱਗਾ ਤੇ ਉੱਤੋਂ ਬਾਡੀ ਲੱਗੀ ਨਾ।
ਤੇ ਚਮੜੀ ਝੋਟੀ ਪਤਲੀ ਆ, ਝੋਟੀ ਦਾ ਕੱਦ ਬਹੁਤ ਜਵਾਨ, ਬੰਤਰ ਬੁੰਤਰ ਬਹੁਤ ਸਾਫ ਸੁਥਰੀ ਆ, ਦੂਜੀਆਂ ਮਈਆਂ ਨੂੰ ਕੱਦ ਕੱਢਦੀ ਆ। ਤੇ ਦੱਸੋ ਬਾਈ ਜੀ ਕੀ ਮੁੱਲ ਇਹਦਾ?
ਮੁੱਲ ਵੀਰ ਝੋਟੀ ਨਾਲ ਜਿਹੜੇ ਕਿ ਵੀਰ ਭਰਾ ਨੇ ਲੈਣੀ ਆਪਣੀ ਸਮਝ ਕਰਨੀ ਆ, ਤੇ ਝੋਟੀ ਕਿਸੇ ਵੀਰ ਨਾਲ ਹੋਣ ਡਈ ਆ, ਇਹ ਝੋਟੀ ਫੋਨ ਤੇ ਕਰ ਲਾਂਗੇ, ਉਹ ਕਾਰੀਗਰ ਬੰਦਾ ਲੈਣ ਦਿਆ ਫੋਨ ਤੇ ਕਰ ਲਾਂਗੇ।
ਹਾਂਜੀ ਹਾਂਜੀ, ਇਹ ਫੋਨ ਤੇ ਕਰ ਲਾਂਗੇ। ਚਲੋ ਠੀਕ ਹੈ, ਭਰਾ ਕੇ ਬੈਠੇ ਆ ਤੇ
ਹਾਂਜੀ, ਬਾਕੀ ਝੋਟੀ ਜ਼ਿਆਦਾ ਵੱਡੀ ਆ ਤੇ ਜਿਹੜਾ ਵੀਰ ਭਰਾ ਮੰਗੂਗਾ ਝੋਟੀ ਫੋਨ ਤੇ ਹੋ ਜਾਊਗੀ, ਪਰ ਇਹ ਆ ਵੀ ਜੇ ਨਾ ਵੀ ਹੋਊਗੀ ਨਾ ਫੋਨ ਤੇ, ਤੇ ਝੋਟੀ ਅਗਲੀ ਵੀਡੀਓ ਸਵਾ ਕੇ ਦਵਾਂਗੇ।
ਠੀਕ ਹੈ। ਹਾਂ
ਝੋਟੀ 20 ਕਿਲੋ ਦੁੱਧ ਕੱਢਦੀ, ਪੂਰੀ ਗਰੰਟੀ ਤੇ ਆਈ ਜਿਹੜੀ ਗੱਲ।
ਠੀਕ ਹੈ, ਠੀਕ ਹੈ। ਪਿੱਛੋਂ ਗਰੰਟੀ ਤੇ ਆਈ ਗਾੜੀ ਭਾ ਸੇਵਾ ਦਾ ਹਨਾ, ਆਪਣੀ ਸੇਵਾ ਦਾ ਫਰਕ ਹੁੰਦਾ, ਸੇਵਾ ਹੁੰਦਾ।
ਹਾਂਜੀ ਹਾਂਜੀ, ਤੇ ਬਾਕੀ ਇਹ ਆ ਵੀ ਜੇ ਝੋਟੀ ਜੇ ਵੀਰਾਂ ਨਾਲ ਹੋ ਗਈ ਠੀਕ ਆ, ਨਹੀਂ ਤੇ ਫੋਨ ਤੇ ਰੇਟ ਪੁੱਛ ਲੈ ਜਿਹੜਾ ਵੀ।
ਹਾਂਜੀ ਠੀਕ ਹੈ। ਪੂਰੀ ਸਾਫ ਝੋਟੀ ਆ, ਫਸੀ ਪਈ ਆ। ਦੱਸੋ ਜੀ।
ਬਾਕੀ ਵੀਰ ਆਹ ਮਹੀਂ ਆ ਗਈ ਨੀਲੀ ਦੀ, ਇਹ ਇਦਾਂ ਦੀ ਮਹੀਂ ਆ, ਇਹ ਇਹਦੇ ਕੋਈ ਲੇਵੇ ਤੇ ਨਾ ਜਾਵੇ।
ਨੀਲੀ ਦੀ। ਹਾਂਜੀ ਹਾਂਜੀ,
ਮਹੀਂ ਕੋ ਅੱਜ ਕੱਚਾ ਦੁੱਧ ਕੰਡੇ ਵਾਲਾ ਹੁਣ ਚਵਾ ਕੇ ਲੈ ਜੇ 13 13.5 ਕਿਲੋ ਬੋਲਾ ਹੋਊਗਾ, ਤੇ 17 ਕਿਲੋ ਮਹੀਂ ਨੇ ਦੁੱਧ ਕੱਢਿਆ, ਐਰਕਾ ਤੀਜਾ ਸੂਆ ਮਹੀਂ ਸੂਈ ਜੇ,
ਦੇਖੋ ਜੀ, ਲਓ ਜੀ। ਤੇ ਦੁੱਧ ਵਾਲਾ ਟੈਂਕ,
ਦੁੱਧ ਵਾਲਾ ਟੈਂਕ ਜੇ ਮਹੀਂ ਇਹ
ਦੁੱਧ ਵਾਲਾ ਟੈਂਕ ਕਹਿ ਸਕਦੇ ਹਾਂ ਇਹ।
ਪੂਰੀ ਮਹੀਂ ਵੀਰ ਦੁੱਧ ਵਾਲੀ ਨਸਲੀ ਮਹੀਂ ਆ।
ਜਦੋਂ ਬੰਦਾ ਚੋਣ ਲੱਗਦਾ ਨਾ, ਪਤਾ ਨਹੀਂ ਕਿੱਥੋਂ ਤੋਂ ਛੁੱਟੀ ਜਾਂਦੀ ਆ।
ਹਾਂਜੀ ਹਾਂ
ਹਾਂ, ਵੇਖਣ ਕਮਾਲ ਇਹ ਗੱਲ ਆ ਕਿ
ਠੀਕ ਜੀ, ਵੀ ਨਹੀਂ ਦੁੱਧ ਨੂੰ ਭਰ ਰਿਹਾ।
ਹਾਂ
ਮੈਂ ਨਾ ਵੀ ਵੀਰ ਬੁੱਢਾ ਬੰਦਾ ਸੀ, ਅੱਧਾ ਘੰਟਾ ਉਹਦੇ ਲਾਗੇ ਬੈਠੇ ਰਹੇ ਆ।
ਹਾਂਜੀ ਹਾਂਜੀ
ਕਹਿੰਦਾ ਜੇ 17 ਕਿਲੋ ਮੇਰੀ ਮਹੀਂ ਪਛਾਣ ਮੁੜੂਗੀ ਤੇ ਗੁੱਟ ਵੱਢ ਦੇ, ਐਦਾਂ ਦੀ ਮਹੀਂ।
ਹਾਂ, ਵੀ ਬਜ਼ੁਰਗ ਬੰਦੇ ਕੋਲ ਮਹੀਂ ਆਈ ਆ ਇਹ।
ਸਾਰੀਆਂ ਨਿਸ਼ਾਨੀਆਂ ਮੈਂ ਦੀਆਂ ਦੁੱਧ ਵਾਲੀਆਂ, ਪੂਛ ਜ਼ਮੀਨ ਨਾਲ ਖਹਿੰਦੀ ਆ। ਵੇਖ ਵੀਰ ਮਹੀਂ
ਠੀਕ ਹਾਂਜੀ,
ਜਾਤ ਵਾਲੀ ਮਹੀਂ ਕਿ ਜਾਤ ਵਾਲੀ ਮਹੀਂ ਹੁੰਦੀ ਹੈ ਨਾ, ਇਹ ਹਮੇਸ਼ਾ ਹੀ ਦੁੱਧ ਨੂੰ ਵੱਧ ਹੁੰਦੀ ਹੈ। ਤੇ
ਦੁੱਧ ਨੂੰ
ਚੋਣ ਤੇ ਆ ਭੋਲੀ
ਕਿਹਦੇ ਬਹਾਨੇ ਵੀ ਅੱਗੇ ਵੀ ਅਸੀਂ ਕਿਹਾ ਸੀ ਬਹਾਨੇ ਵੀ ਬਹਾਨੇ ਦੇ ਵਿੱਚ
ਸ਼ਕਲ ਖਾਓ ਪੁੱਲ।
ਟੇਢਾ ਕੱਟ
ਵੇਖੋ ਜੀ,
ਡੱਬ ਹੋਵੇ ਨਾ, ਉਹ ਵੀ ਦੁੱਧ ਨੂੰ ਵੱਧ।
ਨੀਲੀ ਰਾਵੀ ਦੀ। ਵੇਖ ਝੋਟੀ, ਤੀਜਾ ਸੂਆ ਮਹੀਂ ਵੀਰ ਸੂਈ ਐਰਕਾਂ, ਤੇ ਮਹੀਂ 13.5 ਕਿਲੋ ਅੱਜ ਚੌਥਾ ਦਿਨ ਹੋ ਗਿਆ ਘਰ ਮਹੀਂ ਚੋਣ ਦੇ।
ਖਿਲਾਰੋ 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 ਖਿਲਾਰੋ। ਠੀਕ ਜੀ, ਠੀਕ ਜੀ।
ਹੁਣ ਕੱਚਾ ਦੁੱਧ ਆ ਜੇ, ਕਿਤੇ ਮਗਰ ਵੀ ਕੱਟੀ ਜੇ, ਮਗਰ ਵੀ ਕੱਟੀ।
ਵੇਖੋ ਜੀ, ਮਗਰ ਵੀ ਕੱਟੀ ਆ, ਇਹ ਰਵਾ ਬਣ ਗਿਆ ਗਾਂ ਦੇ।
ਮੈਂ ਨਾ ਵੀਰ ਜਿਹੜਾ ਵੀ ਵੀਰ ਭਰਾ ਮਹੀਂ ਲੈ ਜਾਏ ਨਾ,
ਇਹਦੀ ਕੱਟੀ ਜਿਹੜਾ ਪਾਲੂਗਾ। ਵੇਖੋ ਜੀ, ਦੁੱਧ ਦਾ ਟੈਂਕ ਹਿਲਦਾ ਹੀ ਫਿਰਦਾ ਉਧਰੋਂ ਉਧਰ ਹੀ।
ਚਾਲ ਵੇਖੋ ਘੋੜੇ ਦੀ ਤਰ੍ਹਾਂ।
ਸਹੀ ਗੱਲ ਜੀ।
ਬੜੀ ਮਹੀਂ ਵੀਰੇ ਜ਼ਬਰ ਆ।
ਓਕੇ ਜੀ, ਤੇ ਧਾਰ ਤੋਂ ਰਹਿ ਪੋਲੀ ਆ।
ਆ ਪੋਲੀ ਵਧੀਆ ਚਵਾਪ ਸਮਾਰੀ ਹੋ ਕੇ ਰੂੰ ਵਰਗੀ ਪੋਲੀ ਧਾਰ ਹੋਊਗੀ, ਇਹ ਨਾ ਆਖੇ ਥਣ ਲੰਮਾ ਆ ਵੀ ਮਹੀਂ ਸਖਤ ਹੋਊਗੀ।
ਠੀਕ ਜੀ। ਹਾਂਜੀ ਹਾਂ
ਸਾਈ ਪਾ ਦੇ, ਜੇ ਮੈਂ ਦੀ ਧਾਰ ਕੱਢ ਰਹੀ ਹੋਵੇ, ਇੱਕ ਧਾਰ ਦਾ ਵਾਧਾ ਘਾਟਾ ਹੋਵੇ ਡਬਲ ਦੇ ਦਾਂਗੇ।
ਹਾਂਜੀ ਠੀਕ ਹੈ।
ਤੇ ਜੇ 13.5 ਕਿਲੋ ਮੈਂ ਕੋ ਬੋਲਾ ਨਾ ਹੋਵੇ। ਆਹ ਕੱਟੀ ਜੀ,
ਠੀਕ ਹੈ, ਕੱਟੀ ਵਿਖਾ ਦਿੰਦੇ। ਕਿਹੜੀ ਜੇ ਬੱਚਾ?
ਆਹ ਕੱਟੀ ਜੀ ਵੀ ਬਿਲਕੁਲ ਤਾਜੀ ਆ।
ਠੀਕ ਜੀ,
ਮੁੱਲ ਵੀਰ ਮਹੀਂ ਦਾ ਜੋ ਮਰਜ਼ੀ ਕਰੀਏ, ਮਹੀਂ ਸਮੇਂ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਨਾ ਮਹੀਂ ਦਾ ਕੋਈ ਮੁੱਲ ਹੈ ਨਹੀਂ ਆ।
ਹਾਂਜੀ, ਠੀਕ ਜੀ,
ਮਹੀਂ ਤੇ ਹੈਗੀ ਸਮੇਂ ਦੇ ਹਿਸਾਬ ਨਾਲ 1.25 ਲੱਖ ਦੀ, ਬਿਲਕੁਲ ਜਾਇਜ਼ ਮਹੀਂ ਦੇ ਦੇਣੀ 1.5 ਦੀ, 1.5 ਦੀ ਮਹੀਂ ਦੇਣੀ ਆ,
ਹਾਂਜੀ। ਇੱਕ ਪੰਜ ਦੀ।
ਲੱਖ ਦੀ ਦੇ ਦਾਂਗੇ ਪੂਰੀ।
ਲਓ ਜੀ, ਆਪ ਹੀ ਭੁੱਲਿਆ ਹੋਣਾ, ਕਹਿੰਦਾ ਲੱਖ ਦੀ ਮੈਂ ਦੇਣੀ ਆ।
ਲੱਖ ਦੀ।
ਉਹ ਲੈ ਕਮਾਲ ਹੀ ਕਰਤੀ ਯਾਰ ਨੇ।
ਤੇ ਨਸਲ ਬਰੀਡ ਹਰ ਪੱਖੋਂ ਜਿਹਨੂੰ ਕਹਿੰਦੇ ਆ ਵੀ ਗੁਣ।
ਪਰ ਜਿਹੜਾ ਬੰਦਾ ਲੱਖ ਦੀ ਮਹੀਂ ਲੈ ਗਿਆ ਨਾ ਵੀਰ, ਉਹ ਬੰਦਾ ਸਿਰਫ 2-3 ਮਹੀਨਿਆਂ ਦੇ ਵਿੱਚ ਮਹੀਂ ਫ੍ਰੀ ਹੋਣ ਵਾਲੀ ਆ।
ਹਾਂ,
17 ਕਿਲੋ ਮਹੀਂ ਨੇ ਦੁੱਧ ਦੇਣਾ ਇਸ ਤਰ੍ਹਾਂ ਦੀ ਮਹੀਂ,
ਵੀ ਇੰਨੇ ਗੁਣ ਆ, ਜੱਤ ਵਾਲੀ ਮੈਂ ਜੱਤ ਵਾਲੀ ਨੀਲੀ ਆ ਗਈ ਹੈਗਾ। ਤੇ ਪੂਰੇ ਗੁਣ ਆ, ਗੁਣਾਂ ਦੀ ਗੁਸਲੀ ਆ। ਹਾਂ ਬਾਬਾ ਜੀ,
ਕੁਆਲਿਟੀ ਬੜੀ ਵੀਰ।
ਮੈਂ ਨਾ ਇਹ ਕਿੰਨੇ ਵੀ ਸਿਫਤ ਕਰ ਲਈ ਉਹਨੇ ਥੋੜੀ ਆ।
ਗੁਣਾਂ ਦੀ ਗੁਸਲੀ।
ਮਈਆਂ ਬਾਹਰ ਵੀ ਚੰਗੀਆਂ ਵੀਰ, ਉਹ ਵੀ ਖਾ ਲਈਏ।
ਠੀਕ ਹੈ ਜੀ, ਆਓ ਜੀ, ਦੱਸੋ ਜੀ। ਹਾਂਜੀ
ਮਈਆਂ ਵੀਰੇ ਗੱਭਣਾਂ ਦੋਵੇਂ ਪੂਰੀਆਂ ਕੁਆਲਿਟੀ ਵਾਲੀਆਂ ਮਈਆਂ ਵੀਰ।
ਹਾਂਜੀ
ਅਸੀਂ ਮੈਂ ਇੱਧਰ ਦੀ ਵੀ ਲੈਂਦੇ ਜਿਹੜੀ ਗੱਲ ਆ, ਇਹ ਨਹੀਂ ਦੇਸੀ ਮਈਆਂ ਵੀ ਆ, ਪਰ ਕਹਿੰਦੇ ਤਾਂ ਹੈਗੇ ਨਾ ਇਹਨਾਂ ਸਿਰੋਂ ਉੱਠੇ ਆ, ਪਰ ਇਹ ਵੀਰ ਮਈਆਂ ਪੂਰੀਆਂ ਦੁੱਧ ਵਾਲੀਆਂ ਮਈਆਂ।
ਹਾਂਜੀ, ਹਾਂ, ਸਹੀ ਹੈ।
ਆ ਵੇਖ ਮਹੀਂ ਵੀਰ, ਚਲੋ ਮਹੀਂ ਦਾ ਮੁੱਲ ਆ ਵੀਰ 10-11 ਕਿਲੋ ਵਧੀਆ ਮਹੀਂ ਦੁੱਧ ਦੇਣ ਵਾਲੀ ਆ, ਗੱਭਣ ਆ।
ਇਹ ਗੱਭਣ ਆ? ਵੇਖ ਲਓ ਜੀ, ਅੱਜ ਵੈਸੇ ਜ਼ਿਆਦੀਆਂ ਗੱਭਣਾਂ ਹੀ ਆ, ਪਰ ਚੱਡੇ ਸਾਰੀਆਂ ਦੇ ਵੀ ਫਿਰ ਕਹਿੰਦੇ ਵੀ ਉਹ ਫਰੰਟਿੰਗ ਹਨਾ, ਨੇਰੀਆਂ ਬੱਧੀਆਂ ਚੱਡਿਆਂ ਵਾਲੀਆਂ।
ਮੈਂ ਨਾ ਵੀ ਵੀਰ ਆਹ ਮਹੀਂ ਵੇਖ ਨਸਲ ਆ, ਹੈਂ ਕਿੱਡੀ ਕੁਆਲਿਟੀ ਵਾਲੀ ਆ। ਤੇ
ਤੇ ਇਹੋ ਜਿਹੀਆਂ ਸੂਈਆਂ ਹੁੰਦੀਆਂ, ਕਹਿਣਾ ਵੀ ਟਾਈਮ ਲੱਗੇ ਉਹ ਫਲਾਂਟਿੰਗ ਹਨਾ ਬਾਬਾ ਜੀ।
ਕਈ ਕਈ ਗਾਹਕ ਵੀ ਜੀ ਨਿੱਕੇ ਸੌਦੇ ਵਾਲੇ ਵੀ ਸਾਡੇ ਕੋਲ ਆ ਜਾਂਦੇ ਨਾ, ਹਰ ਭੈਣ ਭਰਾ ਦੀ
ਤੇ ਵੇਖੋ ਜੀ,
ਸੌਦਾ ਵੀਰ ਤੁਹਾਨੂੰ
ਮੰਗ ਕਰਦੇ।
ਅਜੇ ਦਿਨ ਲੈ ਜੂਗੀ ਬਿਨ ਤੇ ਦਿਨ ਲੈ ਜੂਗੀ ਇੱਕ ਦੋ, ਇੱਕ ਦੋ
ਦੱਸਿਆ ਵੀ ਮਹੀਂ ਦਾ ਮੁੱਲ 35,000 ਵਾਲੀ ਮਹੀਂ ਵੀ ਇੱਥੇ ਆਉਂਦੀ ਆ ਤੇ 2 ਲੱਖ ਵਾਲੀ ਵੀ ਆਉਂਦੀ। ਦਿਨ ਵੀਰ 1-2 ਦਿਨ ਖੜਨਾ ਸਿਰਫ,
ਦਿਨ ਤੇ ਕਿੰਨੇ ਲੈ ਜੇ ਉਹਨੇ ਇਹਨੇ ਮੱਤ ਬੰਦ ਨਹੀਂ ਕਿਸੇ ਦੇ।
ਦਿਨ ਖੜੂਗੀ। ਤੇ ਬਹੁਤ ਸਾਫ ਮੈਂ ਆ।
ਪਰ ਰਾਜੀ ਮਹੀਂ ਵੇਖ ਵੀਰ ਕੁਆਲਿਟੀ ਵਾਲੀ ਸਾਫ ਸੁਥਰੀ
ਵੇਖੋ ਨਸਲੇ ਸਾਂਭੀ ਕਿੰਨੇ ਹਨਾ।
ਲੇਵਾ ਵੇਖੋ ਲੋਲਾ ਪੋਲਾ, ਇਹ ਤਦੇ ਪੋਲਦੀ ਨਹੀਂ, ਦੁੱਧ ਬੜਾ ਕਰਦੀ ਹੋਈ।
ਸਹੀ ਗੱਲ ਜੀ, ਦੁੱਧ ਵਾਲੀਆਂ ਮੈਂ ਆ, ਇਹ ਚੱਡੇ ਦੁੱਧ ਆ।
ਹਾਂਜੀ ਹਾਂ,
ਹਾਂ, ਚੱਡੇ ਬਣੇ ਆ, ਹਾਂ, ਚੱਡੇ ਕਿੱਦਾਂ ਬਣੇ ਆ।
ਬਿਲਕੁਲ ਬਿਲਕੁਲ ਵੀਰ, ਫੇਰ ਹੀ ਚੱਡੇ ਬਣੇ ਵੀਰ ਦੁੱਧ ਵਾਲੀਆਂ ਮਈਆਂ।
ਤੇ ਗੱਭਣ ਤੇ ਕਿੰਨੇ ਦਿਨ ਖੜੂ? ਇੱਕ ਦੋ ਦਿਨ, ਇੱਕ ਦੋ ਦਿਨ ਤਿਆਰ ਮੈਂ ਆ।
1-2 ਦਿਨ ਮਹੀਂ ਨੇ ਖੜਨਾ ਸਿਰਫ,
ਤੇ ਵੇਖੋ ਪੂਛ ਦੇ ਨਾਲ ਚੱਡਾ ਲੱਗਾ, ਜਿੱਡਾ ਇਹ ਕੱਦ ਉਹਦਾ ਚੱਡਾ ਆ।
ਤੇ ਬਿਲਕੁਲ ਜਾਇਜ਼ ਭਾਅ ਨਾਲ ਮਹੀਂ ਦੇਣੀ ਵੀਰ।
ਵੇਖੋ ਜੀ। ਹਾਂਜੀ
ਮਹੀਂ ਸਮੇਂ ਦੇ ਹਿਸਾਬ ਨਾਲ ਤੇ ਇਹੋ ਜਿਹੀਆਂ ਮਈਆਂ ਦਾ ਵੀਰ ਲੱਖ ਲੱਖ ਲੋਕੀ ਮੰਗਣ ਦੇ, ਪਰ ਨਹੀਂ, 90 ਚੋਂ 2 ਛੱਡ ਦਈਏ,
ਹਾਂਜੀ,
ਚਲੋ 85 ਦੇ ਦਾਂਗੇ।
ਠੀਕ ਹੈ ਜੀ।
85 ਦੇ ਦਾਂਗੇ, 80,000 ਦੀ ਮਹੀਂ ਹਾਂ ਨਾ ਹੀ ਦੇ ਦਾਂਗੇ ਵੀਰ, ਦੇ ਦਾਂਗੇ।
85,000 ਦੀ ਹਾਂ ਨਾ, 80,000 ਓਕੇ ਜੀ, ਠੀਕ ਹੈ ਜੀ। 80,000 ਦੀ ਹਾਂ ਨਾ, ਪਰ ਇਹ ਵੀ ਗੁਣਾਂ ਦੀ ਗੁਸਲੀ ਆ। ਲੇਵਾ ਵੇਖੋ,
ਬਹੁਤ ਜ਼ਿਆਦਾ ਚੰਗੀ ਮਹੀਂ।
ਵੇ ਵੀਰ, ਮਹੀਂ ਲੋਕੀ ਡੰਡ ਲਾ ਦਿੰਦੇ, ਕਈ ਬੰਦੇ ਨਹੀਂ ਸੇਵਾ ਕਰਦੇ ਮਈਆਂ ਦੀ।
ਫੁੱਟ ਲੇਵਾ। ਆਹ ਵੇਖ ਲਓ।
ਆ ਪਰੋਂ ਆਪਣੇ ਕੋਲੋਂ ਮਹੀਂ ਗਈ ਆ, ਖਾਸ ਹਰਿਆਣੇ ਦੀ ਮੈਂ ਆ।
ਹਾਂਜੀ। ਆਹਾਂ।
ਵੇਖ ਨਸਲ ਤੇ ਯਾਦ ਕਾਦ ਵੇ।
ਵੇਖੋ ਜੀ, ਵੇਖ ਲਓ ਜੀ, ਕਈ ਭਰਾਵਾਂ ਚਲੋ ਕਹਿ ਦਿੰਦੇ ਆ ਵੀ ਦੁੱਧ ਨਹੀਂ ਦਿੰਦੀਆਂ, ਪਰ ਸੇਵਾ ਭਰਾ ਕਰਿਆ ਕਰੋ, ਇਹਦੇ ਨਹੀਂ ਪਿੰਜਰਾ ਹੀ ਬਣਾਇਆ।
ਚੌਥਾ ਸੂਆ ਮਹੀਂ ਸੂਣੀ ਆ, ਪਰ ਨਹੀਂ ਕਈ ਸੇਵਾ ਕਰਦੇ। ਮੈਂ ਨਾ ਵੀਰ, ਆ ਮਹੀਂ ਜਿਹੜਾ ਵੀ ਵੀਰ ਭਰਾ ਲੈ ਗਿਆ ਨਾ,
ਤੇ ਮੈਂ ਨੇ ਪਰ ਸੇਵਾ ਘੱਟ ਹੋਈ ਆ, ਜੇ ਨਸਲ ਬਰੀਡ ਵਾਲੀ ਚੱਡਾ ਤਾਂ ਹੀ ਮਰ ਗਈ ਆ।
ਮੈਂ ਨਾ ਵੀਰ, ਮਹੀਂ ਨੇ ਅਜੇ 8 ਦਿਨ ਨਹੀਂ ਮਹੀਂ ਸੂੰਦੀ, ਸੂਣ ਵਾਲੀ ਤਿਆਰ ਆ।
ਇਹ ਵੀ ਸੂਣ ਵਾਲੀ ਆ, ਸੂਣ ਵਾਲੀ ਆ, ਪਰ ਭਰਾ ਨੇ ਸੇਵਾ ਨਹੀਂ ਕੀਤੀ ਜਿਹਨੇ ਖੜੀ ਸੀ, ਪਰ ਆਪਣੇ ਜ਼ੋਰ ਤੇ ਆਪਣੀ ਨਸਲ ਬਰੀਡ ਦੇ ਚੱਡਾ ਲੇਵਾ ਤਾਂ ਵੀ ਮਾਰ ਕੇ ਗਈ ਆ।
ਵੇ ਵੀਰ, ਮੈਂ ਤਾਂ ਢਾਂਚਾ ਵੇਖ ਕਿੱਡਾ। ਮਹੀਂ ਵੀਰ ਨਸਲੀ ਪੂਰੀ, ਚੌਥਾ ਸੂਆ ਐਰਕਾ ਮਹੀਂ ਸੂਈ ਆ।
ਵੇਖੋ ਜੀ। ਹਾਂ,
ਜੇ ਮਹੀਂ ਦਾ ਰਿਕਾਰਡ ਦੱਸੀਏ, 17 18 ਕਿਲੋ ਮਹੀਂ ਨੇ ਦੁੱਧ ਕੱਢਿਆ।
ਤੇ ਜੇ ਇਹਦੀ ਸੇਵਾ ਹੋ ਜਾਂਦੀ ਪੂਰੀ ਫੁੱਲ ਤੇ ਇਹਨੇ ਹੋਰ ਲੇਵਾ ਕੱਢ ਦੇਣਾ ਸੀ ਤੇ।
ਦੁੱਧ ਅਸਲੀ ਮਹੀਂ ਵੀਰ ਤੀਜੇ ਚੌਥੇ ਸੂਏ ਜਾ ਕੇ ਚੰਗੀ ਮਹੀਂ ਦੁੱਧ ਨੂੰ ਚੱਲਦੀ।
ਸਹੀ ਗੱਲ ਹੈ। ਠੀਕ ਹੈ ਜੀ।
ਤੇ ਨਸਲ ਕੁਆਲਿਟੀ ਵਾਲੀ ਆ, ਬਰੀਡ ਵਾਲੀ।
ਹਾਂਜੀ।
ਤੇ ਢਾਂਚਾ ਢੂੰਚਾ ਵੇਖ ਤੇ ਬੂਥੀ ਵੇਖ ਮਹੀਂ ਦੀ।
ਓਕੇ ਜੀ।
ਹੁਣ ਵੀਰੇ ਉਹ ਉਧਰ ਦੀ ਮਹੀਂ ਆ ਤੇ ਇਹਨੇ ਮੰਨ ਲਓ ਜੇ ਕੱਟੀ ਪਾਤੀ ਤੇ ਉਹੋ ਜਿਹੀ ਕੱਟੀ ਬੰਦੇ ਚਾਰ ਸਾਂਭ ਲੈਣ, ਚਾਰ ਪੰਜ ਕੱਟੀਆਂ ਇਹੋ ਜਿਹੀਆਂ ਸਾਂਭੀਆਂ ਹੋਣ ਤੇ ਗਾਂ ਪੀਂਦ ਬਣ ਜਾਂਦੀ।
ਹਾਂਜੀ ਹਾਂਜੀ, ਦੱਸੋ ਕੀ ਮੁੱਲ ਜੇ ਇਹਦਾ?
ਮੁੱਲ ਵੀਰ ਵੱਡੀ ਮਹੀਂ ਆ, ਜਿਹੜਾ ਮਰਜ਼ੀ ਵੀਰ ਭਰਾ ਲੈ ਜੇ, 85 ਦੀ, 80,000 ਦੀ ਮਹੀਂ ਇਹ ਵੀ ਦੇ ਦਾਂਗੇ।
80,000 ਦੀ?
ਚਲੋ ਦੋ ਸ਼ਬਦਾਂ ਹੋਰ ਵਿੱਚੋਂ।
75 ਦੀ ਮਹੀਂ ਹਾਂ ਨਾ ਹੀ।
75,000 ਦੀ ਹਾਂ ਨਾ ਮੈਂ ਬਾਈ ਕਹਿੰਦਾ ਦੇ ਦਾਂਗੇ।
ਵੱਡੀ ਮੈਂ 75 ਦੀ ਦੇ ਦਾਂਗੇ ਜਿਹੜੀ ਗੱਲ।
ਵੇਖੋ ਜੀ, ਮੈਂ ਠੀਕ ਹੈ, ਸਾਂਭੀ ਨਹੀਂ ਚਵਾਰੀ।
ਤੇ ਇਹਨੀ ਸਾਂਭੀ ਨਹੀਂ ਕਿਸੇ ਨੇ।
ਤੇ ਜੇ ਜੋੜਾ ਕੋਈ ਇਕੱਠਾ ਵੀਰ ਭਰਾ ਪਾਲੂਗਾ ਤੇ ਡੇਢ ਦਾ ਦੇ ਦਾਂਗੇ, 75 ਦੀ ਉਹ ਪਰਲੀ ਹੋ ਜੂ ਜੇ ਇਕੱਠੀਆਂ ਲਓ।
ਲਓ ਜੀ, ਜੇ ਇਕੱਠੀਆਂ ਖੜੂਗਾ 75 ਦੀਆਂ, ਉਦੋਂ ਉਹਦਾ ਰੇਟ ਵੱਖਰਾ। ਠੀਕ, ਓਕੇ ਜੀ, ਓਕੇ ਬਾਈ ਜੀ।
ਉਹਦਾ ਉਹ 80 ਦੀ। ਬਾਕੀ ਵੀਰ ਮਈਆਂ ਸਾਰੀਆਂ ਆਪਣੇ ਕੋਲ ਆਰ ਪਾਰ ਵਾਲੀਆਂ ਆ।
ਆਹ ਵੇਖੋ ਜੀ।
ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ,
ਐੜੇ ਐੜੇ ਵੱਡੇ ਡੱਬੇ ਰੇਲ ਦੇ, ਐੜੇ ਐੜੀਆਂ ਮਈਆਂ
ਠੀਕ ਹੈ ਜੀ। ਵੱਡੀਆਂ ਵੱਡੀਆਂ ਮੱਝਾਂ ਆ ਤੇ ਰਿਕਾਰਡ ਕਰੋ।
ਵੀਰ, ਪੂਰੇ ਜ਼ੋਰ ਮਾਰ ਕੇ ਇਹੋ ਜਿਹੀਆਂ ਮਈਆਂ ਲਿਆਉਣੀਆਂ ਪੈਂਦੀਆਂ, ਕੁਆਲਿਟੀ ਵਾਲੀਆਂ ਮਈਆਂ।
ਠੀਕ ਹੈ ਜੀ। ਕੱਦ ਦੇਖੋ ਝੋਟੀ ਦਾ ਪੂਰਾ ਜਵਾਨ ਆ। ਇਹ ਵੀਰ ਆ ਕੇ ਬੈਠੇ, ਸੌਦਾ ਹੋਣ ਦਿਆ, ਜੇ ਨਾ ਹੋਇਆ ਮੇਰਾ ਭਰਾ ਜਿਹੜਾ ਮਰਜੀ ਮਾਲ ਸਕਦਾ।
ਪਰ ਝੋਟੀ ਵੀਰ ਜਿਹੜਾ ਵੀ ਵੀਰ ਭਰਾ ਲੈ ਗਿਆ ਨਾ, ਇੱਕ ਯਾਦ ਕਰੂਗਾ, ਏਡੀ ਚੰਗੀ ਝੋਟੀ।
ਸਾਰੇ ਜਵਾਨ ਝੋਟੀ, ਏਡੀ ਜਵਾਨ ਝੋਟੀ। ਠੀਕ ਹੈ,
ਸਾਰੀਆਂ ਮਈਆਂ ਚੜ੍ਹਦੀ ਤੋਂ ਚੜ੍ਹਦੀ ਮਈ ਵੀਰ, ਆਪੋ ਆਪਣੇ ਰੰਗ ਰੂਪ ਇਹਨਾਂ ਦੇ, ਕੁਆਲਿਟੀ ਵਾਲੀਆਂ ਜਿਹੜੀ ਗੱਲ।
ਠੀਕ ਹੈ। ਹਾਂਜੀ, ਗਾਵਾਂ ਵੀ ਆਈਆਂ ਦੋ ਤਿੰਨ, ਭਰ ਵੀ ਗਈਆਂ ਤੇ ਹੋਰ ਵੀ ਆਉਣਗੀਆਂ।
ਵਹਿੜਾਂ ਵੀਰ ਵੱਛੀਆਂ ਵੀਰ ਮੰਗਦੇ ਸੀ ਤੇ ਅੰਦਰ ਬੱਧੀਆਂ ਵੱਛੀਆਂ ਹੋਈਆਂ ਜੇ ਕਿਸੇ ਨਾਲ, ਨਹੀਂ ਤੇ ਵਿਖਾਉਣੀਆਂ ਸੀ ਵੀਡੀਓ 'ਚ।
ਠੀਕ ਹੈ। ਹਾਂਜੀ ਹਾਂਜੀ
ਚਲੋ ਠੰਡ ਠੁੰਡੇ ਅੰਦਰ ਬੱਧੀਆਂ। ਬਾਕੀ ਆ ਵੀ ਜਾਨਵਰ ਆਪਣੇ ਕੋਲ ਚੰਗੇ ਤੋਂ ਚੰਗੇ ਆਉਂਦੇ ਆ, ਟੌਪ ਦੇ ਸਾਰੇ।
ਹਾਂਜੀ।
ਤੇ ਜਿਹੜੇ ਕਿ ਵੀਰ ਭਰਾ ਨੇ ਜਿੱਦਾਂ ਦੀ ਕਿਸੇ ਡਿਮਾਂਡ ਹੋਵੇ, ਜਿੱਦਾਂ ਦਾ ਗਾਹਕ ਵੀਰ ਆਪਣੇ ਨੂੰ ਫੋਨ ਕਰਦਾ, ਉਦਾਂ ਦਾ ਮਾਲ ਦੇ ਦਈਦਾ ਹਨਾ।
ਠੀਕ ਹੈ ਜੀ, ਠੀਕ ਹੈ। ਹੈਪੀ ਹੋਣੀ ਫੇਰ ਮਾਲ ਲਈ ਆਉਂਦੇ ਆ।
ਤੇ ਮੈਂ ਨਾ ਵੀਰ ਗੱਲ ਹੀ ਕੋਈ ਨਹੀਂ, ਤੋਕੜਾਂ ਗੱਭਣਾਂ ਝੋਟੀਆਂ ਵੀ ਵਿੱਚ ਵੀਰ ਫੋਨ ਕਰਦੇ ਆ।
ਠੀਕ ਹੈ ਜੀ।
ਤੇ ਤੋਕੜ ਗੱਭਣ ਵੀਰ ਝੋਟੀਆਂ ਅਸੀਂ ਆਪਣੇ ਉਹੋ ਹੀ ਲਿਆਉਂਦੇ ਆ ਘਰ ਜਿਹੜੀ ਆਪਣੇ ਕੋਲ ਸੱਜਰ ਮਹਿ ਗਈ ਹੈ, ਕਿਉਂਕਿ ਤੋਕੜ ਗੱਭਣ ਝੋਟੀ ਐਵੇਂ ਨਹੀਂ ਲੈ ਆਈਦੀ ਵੀ ਕੋਈ ਵੱਧ ਘੱਟ ਥਣ ਜਿਹੜੀ ਗੱਲ ਆ ਹੋਵੇ, ਤੋਕੜ ਗੱਭਣ ਝੋਟੀ ਫਿਰ ਉਹੋ ਹੀ ਲਿਆਉਣੀ ਪੈਂਦੀ ਆ ਜਿਹੜੀ ਆਪਣੇ ਘਰੋਂ ਚੈਨਲ ਤੋਂ ਵੇਖ ਕੇ ਗਈ ਸੱਜਣ ਮੈਂ ਤੇ ਰਿਕਾਰਡ ਦਾ ਪਤਾ ਹੋਵੇ।
ਹਾਂਜੀ, ਠੀਕ ਹੈ। ਠੀਕ ਠੀਕ ਜੀ, ਹਾਂਜੀ, ਠੀਕ ਜੀ। ਤੇ ਠੰਡ ਹੈ ਮੇਰੇ ਭਰਾ, ਸੇਵਾ ਸੁਵਾ ਮਾਲ ਦੀ ਜ਼ਿਆਦਾ ਕਰਿਆ ਕਰੋ, ਵੱਧ ਵੰਡ ਛੰਡ ਖਿੱਚਿਆ ਕਰੋ।
ਸੇਵਾ ਵੀਰ ਵੱਧ ਤੋਂ ਵੱਧ ਡੰਗਰਾਂ ਦੀ ਕਰਿਆ ਕਰੋ, ਵੰਡ ਵੁੰਡ ਪਾਇਆ ਕਰੋ। ਇਹੋ 2 ਮਹੀਨੇ ਆ ਮਾਲ ਨੂੰ ਜਰਾ ਸਾਂਭ ਕੇ ਜਿਹੜਾ ਕੋਈ ਵੀਰ ਭਰਾ ਰੱਖੂਗਾ ਹਨਾ, ਇਹੋ ਜ਼ਿਆਦਾ ਠੰਡ ਠੁੰਡ ਇਹੋ 2 ਮਹੀਨੇ ਦੀ ਜਿਹੜੀ ਗੱਲ ਆ, ਕਰਮਾਂ ਵਾਲੀ ਦੀ ਸੇਵਾ ਕਰਿਆ ਕਰੋ ਵੱਧ ਤੋਂ ਵੱਧ।
ਤੇ ਠੰਡ ਸਾਂਭ ਰੱਖੋ ਨਾ, ਬਾਅਦ ਗਰਮੀਆਂ ਆ ਜਾਂਦੀਆਂ।
ਤਾਰ ਦਿੰਦੀਆਂ ਵੀਰ ਕਰਮਾਂ ਵਾਲੀਆਂ। ਹੁਣ ਜੇ ਹਿਸਾਬ ਲਾਈਏ ਤੇ ਜਿਹੜੇ ਜਿਹੜੇ ਇਹੋ ਇਹੋ ਵੀਰਾਂ ਨਾਲ ਇਹਨਾਂ ਨਾਲ ਵਾਕਬੀ ਬਣਾਈ ਆ ਵੀ ਹੱਦੋਂ ਹੀ ਵੱਧ ਘਰ ਘਰ ਹਿਸਾਬ ਨਾਲ ਰਿਸ਼ਤੇਦਾਰੀਆਂ ਬਣਾਈਆਂ ਕਿ ਜਿੱਥੇ ਜਿੱਥੇ 20-20 ਮਈਆਂ ਗਈਆਂ, ਰਿਸ਼ਤੇਦਾਰਾਂ ਨੂੰ ਵੱਧ ਵੀਰ ਭਰਾ ਵਰਤਦੇ ਆ।
ਹਾਂਜੀ ਹਾਂਜੀ, ਸਹੀ ਹੈ, ਸਹੀ ਗੱਲ ਜੀ।
ਇਹ ਟੌਪ ਦੇ ਵੀਰ ਹਰ ਇੱਕ ਬੰਦੇ ਨਾਲ ਵਾਕਬੀ, ਜਿੱਥੋਂ ਆ ਇਹਨਾਂ ਦਾ ਗਾਨੀਆਂ ਘਲਿਆਰੇ ਸਮਾਨ ਆਉਂਦੇ ਆ, ਉਹ ਅੰਕਲ ਹੁਣੀ ਫਤਿਹਗੜ੍ਹ ਤੋਂ ਇੰਨੀ ਇੱਜ਼ਤ ਕਰਦੇ ਹੱਦੋਂ ਵੱਧ।
ਹਾਂਜੀ, ਠੀਕ ਜੀ,
ਤੇ ਗੱਲ ਇਹ ਆ ਵੀ ਇਹੋ ਕਰਮਾਂ ਵਾਲੀਆਂ ਵੱਧ ਤੋਂ ਵੱਧ ਵਾਕਬੀ ਬਣਾਉਂਦੀਆਂ ਗਾਂਹ ਤੋਂ ਗਾਂਹ, ਨਹੀਂ ਤੇ ਇੰਨੇ ਜੋਗੇ ਕਿੱਥੇ ਆ।
ਸਹੀ ਗੱਲ, ਸਹੀ ਗੱਲ,
ਇੱਕ ਮਹੀਂ ਤੋਂ ਵੀ ਜੀ 10 ਜਣੇ ਰੋਟੀ ਖਾਂਦੇ ਆ, ਦਲਾਲ, ਗੱਡੀ ਵਾਲਾ, ਡਾਕਟਰ ਸਾਹਿਬ, ਹੋਰ ਵੀ ਕਈ ਕਈ ਭੈਣ ਭਰਾ ਕਿੱਦਾਂ ਵੰਡ ਵਾਲੇ ਕੋਲ ਲਾਈਏ, ਬੜਾ ਇਹਨਾਂ ਦੇ ਕੋਲੋਂ ਕਮਾਈ ਹੁੰਦੀ ਹੈ ਰੋਟੀ ਖਾਣ ਦੀ ਸਾਰੀ।
ਸਹੀ ਗੱਲ ਬਾਬਾ ਜੀ। ਹਾਂਜੀ ਹਾਂਜੀ, ਸਹੀ ਹੈ। ਕਮਾਈ ਦੇ ਵਾਲੇ ਇੰਨੇ ਜਾਣੇ ਖਾਂਦੇ ਆ, ਬਿਲਕੁਲ ਗੱਲ ਸਹੀ ਹੈ। ਮਿਹਨਤ ਆ, ਮਿਹਨਤ ਕਰਕੇ ਯਾਰ।
ਬਾਕੀ ਆ ਵੀ ਵੀਰ ਇਹ ਕਰਮਾਂ ਵਾਲੀਆਂ ਸਮੁੰਦਰ ਆ, ਤਰਨ ਤਾਰਨੇ ਆ ਜੇ ਇਹਨਾਂ ਨੂੰ ਕੋਈ ਸੇਵਾ ਕਰੇ ਤੇ ਤਾਰ ਦਿੰਦੀਆਂ ਬੰਦਿਆਂ ਨੂੰ।
ਠੀਕ ਹੈ, ਠੀਕ ਹੈ ਜੀ।
ਤੇ ਗੱਲ ਇਹ ਆ ਵੀ ਵੀਰ ਸੇਵਾ ਮੰਗਦੀਆਂ, ਜਿਹੜੀ ਗੱਲ ਆ ਜਾਨਵਰ ਸਾਰੇ ਆਪਣੇ ਵੱਲੋਂ ਤਾਂ ਵੀਰ ਲਿਆਈਦਾ ਚੰਗਾ ਕਰਕੇ, ਟੌਪ ਕਰਕੇ, ਬਾਕੀ ਵਾਹਿਗੁਰੂ ਦੇ ਹੱਥ 'ਚ ਹੈ ਸਭ ਕੁਝ।
ਹਾਂਜੀ, ਠੀਕ ਹੈ ਭਾਈ, ਚਲੋ ਜੀ।
ਤੇ ਫੋਨ ਨੰਬਰ ਹੈਗਾ ਆਪਣਾ ਵੀਰ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ, ਪਿੰਡ ਭੋਮਾ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਮਜੀਠਾ।
ਵਧੀਆ ਲਾਈਕ ਕਮੈਂਟ ਯਾਰ ਖਿੱਚ ਕੇ ਰੱਖੋ।
ਵੱਧ ਤੋਂ ਵੱਧ ਵੀਰ ਜੀ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ।
ਡਾਕਟਰ ਸਾਹਿਬ ਬੈਠੇ ਆ, ਕ੍ਰਾਂਤੀ ਦਾ ਟੀਕਾ ਜਿਹਾ ਲਾਇਆ ਡਾਕਟਰ ਸਾਹਿਬ ਨੇ, ਠੀਕ ਹੈ।
ਤੇ ਜਾਨਵਰ ਵੀਰ ਜੀ ਆਪਣੇ,
ਜੀਵਨ ਸਿੰਘ ਡਾਕਟਰ ਬੁੱਢਾ ਸੇ।
ਇਹ ਵੀ ਜੀ ਭੋਮੇ ਦੇ ਨਾਲ ਵਡਾਲਾ ਪਿੰਡ ਪੈਂਦਾ, ਕੱਲਾ ਕਈ ਭੋਮਾ ਸੁਣ ਕੇ ਹੋਰ ਵੀ ਕਿਤੇ ਆਖਦੇ ਨੇ,
ਜਾਨਵਰ ਵੀਰ ਜੀ ਆਪਣੇ ਕੋਲ ਟੌਪ ਤੋਂ ਟੌਪ ਦੇ ਆਉਂਦੇ ਆ।
ਹਾਂਜੀ, ਠੀਕ
ਭੋਮਾ ਵੀਰ ਜੀ ਇਹ ਬਾਬੇ ਰੋਡੇ ਵਾਲਾ ਭੋਮਾ ਆ,
ਇਹ ਵਡਾਲਾ ਜੀ। ਹਾਂ, ਭੋਮਾ ਵਡਾਲਾ ਜੀ।
ਠੀਕ ਹੈ।
ਮਜੀਠਿਓਂ 5 ਕਿਲੋਮੀਟਰ ਆ, ਅੰਮ੍ਰਿਤਸਰੋਂ ਹੈਗਾ ਜੇ 25 ਕਿਲੋਮੀਟਰ, ਮਜੀਠਾ ਰੋਡ ਤੇ ਭੋਮਾ ਪਿੰਡ।
ਹਾਂਜੀ, ਠੀਕ ਜੀ। ਭੋਮਾ ਪਿੰਡ ਜੇ ਕਈ ਭੋਮਾ ਬੋਝਾ ਸਮਝ ਲੈਂਦੇ, ਭੋਮਾ ਪਿੰਡ
ਹਾਂਜੀ ਹਾਂਜੀ, ਇਹ ਭੋਮਾ
ਆਹੋ, ਇਹ ਭੋਮਾ
ਮਜੀਠੇ ਵਾਲਾ,
ਮਜੀਠਾ ਹੈ।
ਵਡਾਲਾ ਜੀ ਨਾਲ।
ਭੋਮਾ ਵਡਾਲਾ।
ਹਾਂਜੀ ਹਾਂਜੀ।
ਬਾਕੀ ਜਾਨਵਰ ਵੀਰ ਜੀ ਟੌਪ ਤੋਂ ਟੌਪ ਦੇ ਆਉਂਦੇ ਆ, ਤੇ ਜਿਹੜੇ ਕਿ ਵੀਰ ਭਰਾ ਨੇ ਜਿੱਦਾਂ ਦੀ ਡਿਮਾਂਡ ਹੋਵੇ ਉਦਾਂ ਦਾ ਜਾਨਵਰ ਲੱਭ ਜੂ।
ਠੀਕ ਹੈ ਬਾਈ ਜੀ। ਹਾਂਜੀ, ਉੱਦਾਂ ਜਾਨਵਰ ਲੈ ਜੀਦਾ।
ਫੋਨ ਕਰਕੇ ਦੱਸ ਦੇ ਜੇ ਇਹੋ ਜਿਹੀ ਮਹਿੰ ਚਾਹੀਦੀ ਉਹੋ ਜਿਹੀ ਲੱਭ ਜੂ।
ਠੀਕ ਹੈ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਠੀਕ, ਸਤਿ ਸ਼੍ਰੀ ਅਕਾਲ।